ਜ਼ਿੰਦਗੀ 'ਚ ਕਈ ਵਾਰ ਅਜਿਹੇ ਮੌਕੇ ਆਉਂਦੇ ਆ ਕਿ ਬੰਦਾ ਮੂਧੇ ਮੂੰਹ ਡਿੱਗ ਪੈਂਦਾ ਹੈ, ਪਰ ਉਦੋਂ ਵੀ ਜੇਕਰ ਸਾਡੇ ਅੰਦਰ ਕਿਸੇ ਕੋਨੇ ਵਿੱਚ ਕੁਝ ਹੌਸਲਾ ਬਚਿਆ ਹੋਵੇ ਤਾਂ ਬੰਦਾ ਉੱਠਦਾ ਹੈ, ਉੱਠ ਕੇ ਬੈਠਦਾ ਹੈ, ਖੜੋਂਦਾ ਹੈ ਤੇ ਫਿਰ ਤੁਰ ਪੈਂਦਾ ਹੈ। ਇਤਿਹਾਸ ਦੇ ਵਿੱਚ ਜੇਕਰ ਅਸੀਂ ਨਜ਼ਰ ਮਾਰੀਏ, ਸੰਨ 47, 84 ਤੇ ਹੋਰ ਬੜੇ ਇਸ ਤਰ੍ਹਾਂ ਦੇ ਦੌਰ ਆਏ, ਜਦੋਂ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਪਰਿਵਾਰਾਂ ਨੇ ਬਹੁਤ ਵੱਡੇ ਸੰਤਾਪ ਭੋਗੇ ਤੇ ਉਸ ਸੰਤਾਪ ਤੋਂ ਬਾਅਦ ਸਾਡੇ ਲੋਕ ਫਿਰ ਉੱਠੇ, ਉੱਠ ਕੇ ਖੜ੍ਹੇ ਹੋਏ ਤੇ ਜ਼ਿੰਦਗੀ ਦੀ ਤੋਰ ਨੂੰ ਰਵਾਨਗੀ ਦੇਣ ਵਾਸਤੇ ਫਿਰ ਤੁਰ ਪਏ।